ਸਾਥੀਓ, Lal Loakdhara ਚੈਨਲ ਵਿੱਚ ਆਪ ਦਾ ਸਵਾਗਤ ਹੈ। ਇਸ ਵੀਡੀਓ ਰਾਹੀਂ ਤੁਹਾਡਾ ਧਿਆਨ ਫਲਸਤੀਨ ਦੇ ਗਾਜ਼ਾ ਸ਼ਹਿਰ ਵੱਲ ਦਿਵਾਉਣਾ ਚਾਹੁੰਦੇ ਹਾਂ, ਜਿੱਥੇ ਇਜ਼ਰਾਈਲ ਹੰਕਾਰੀ ਦੇਸ਼ ਵੱਲੋਂ ਲਗਾਤਾਰ ਹਮਲੇ ਕਰਕੇ ਮਨੁੱਖਤਾ ਦਾ ਘਾਣ ਕੀਤਾ ਜਾ ਰਿਹਾ ਹੈ। ਦੱਸ ਦਈਏ, ਸੱਤ ਅਕਤੂਬਰ ਦੋ ਹਜ਼ਾਰ ਤੇਈ ਤੋਂ ਸ਼ੁਰੂ ਹੋਈ ਇਜ਼ਰਾਈਲ ਫਲਸਤੀਨ ਜੰਗ ਵਿੱਚ ਹੁਣ ਤੱਕ ਗਾਜ਼ਾ ਤੇ ਉਸ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਉਨਾਹਠ ਹਜ਼ਾਰ ਲੋਕ ਮਾਰੇ ਜਾ ਚੁੱਕੇ ਹਨ ਅਤੇ ਇੱਥੋਂ ਦੇ ਨੱਬੇ ਪ੍ਰਤੀਸ਼ਤ ਲੋਕਾਂ ਦੇ ਘਰ ਉੱਜੜ ਚੁੱਕੇ ਹਨ। ਹਜ਼ਾਰਾਂ ਲਾਸ਼ਾਂ ਇਜ਼ਰਾਈਲ ਵੱਲੋਂ ਕੀਤੀ ਗਈ ਬੰਬਾਰੀ ਕਾਰਨ ਇਮਾਰਤਾਂ ਦੇ ਥੱਲੇ ਦੱਬੀਆਂ ਹੋਈਆਂ ਹਨ। ਬਚੇ ਲੋਕ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਹਨ। ਅਸਮਾਨ ਵੱਲੋਂ ਇਜ਼ਰਾਈਲ ਦੇ ਲੜਾਕੂ ਜਹਾਜ਼ਾਂ ਵੱਲੋਂ ਕੀਤੀ ਜਾ ਰਹੀ ਬੰਬਾਰਮੈਂਟ ਅਤੇ ਹੇਠਾਂ ਭੁੱਖ ਕਾਰਨ ਮੌਤ ਨੇ ਚਾਰੇ ਪਾਸਿਓਂ ਘੇਰਾ ਪਾਇਆ ਹੋਇਆ ਹੈ। ਗਾਜ਼ਾ ਵਾਸੀ ਨਾਗਰਿਕਾਂ ਦੀ ਇਹ ਦਰਦਨਾਕ ਹਾਲਤ ਦੇਖ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੁਆਰਾ ਉਚਾਰਨ ਕੀਤੀ ਗਈ ਬਾਣੀ ਦੀ ਉਹ ਤੁਕ ਯਾਦ ਆ ਰਹੀ ਹੈ, ਏਤੀ ਮਾਰ ਪਈ ਕੁਰਲਾਣੈ, ਤੈਂ ਕੀ ਦਰਦ ਨਾ ਆਇਆ। ਪੰਦਰਾਂ ਸੌ ਇੱਕੀ ਈਸਵੀ ਵਿੱਚ ਜਦੋਂ ਮੁਗਲ ਬਾਦਸ਼ਾਹ ਬਾਬਰ ਨੇ ਹਿੰਦੁਸਤਾਨ ਦੇ ਸੈਦਪੁਰ ਨਾਂ ਦੇ ਕਸਬੇ ਉੱਤੇ ਹਮਲਾ ਕਰਕੇ ਇਸਤਰੀਆਂ, ਬੱਚਿਆਂ ਤੇ ਮਰਦਾਂ ਉੱਤੇ ਅਕਹਿ ਤੇ ਅਸਹਿ ਅਤਿਆਚਾਰ ਕੀਤੇ, ਤਾਂ ਉਹਨਾਂ ਦੀ ਦੁਰਦਸ਼ਾ ਨੂੰ ਦੇਖ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਰੱਬ ਨੂੰ ਵੀ ਮਿਹਣਾ ਮਾਰਿਆ ਸੀ ਕਿ ਜਦੋਂ ਬਾਬਰ ਦੇ ਜ਼ਾਲਮ ਸਿਪਾਹੀ ਨਿਹੱਥੇ ਲੋਕਾਂ ਤੇ ਇੰਨਾ ਜ਼ੁਲਮ ਕਰ ਰਹੇ ਸਨ, ਤਾਂ ਤੈਨੂੰ ਵੀ ਉਹਨਾਂ ਤੇ ਤਰਸ ਨਹੀਂ ਆਇਆ। ਬਾਬਰ ਦੇ ਹਮਲੇ ਤੋਂ ਬਾਅਦ ਜਿਵੇਂ ਰਾਜਕੁਮਾਰ ਨੂੰ ਵੀ ਰੋਟੀ ਖਾਣੀ ਨਸੀਬ ਨਹੀਂ ਸੀ ਹੋਈ, ਇਹੀ ਹਾਲਾਤ ਅੱਜਕੱਲ੍ਹ ਗਾਜ਼ਾ ਦੇ ਬਣੇ ਹੋਏ ਹਨ। ਹੁਣ ਜਦੋਂ ਹੰਕਾਰੀ ਇਜ਼ਰਾਈਲ ਦੇ ਬੰਬਾਰ ਜਹਾਜ਼ਾਂ ਵੱਲੋਂ ਗਾਜ਼ਾ ਉੱਤੇ ਬੰਬ ਤੇ ਮਿਜ਼ਾਈਲਾਂ ਸੁੱਟ ਕੇ ਉੱਥੋਂ ਦੀਆਂ ਉੱਚੀਆਂ ਉੱਚੀਆਂ ਇਮਾਰਤਾਂ ਤੇ ਘਰਾਂ ਨੂੰ ਢਹਿ ਢੇਰੀ ਕਰਕੇ ਖੰਡਰ ਬਣਾ ਦਿੱਤਾ ਹੈ, ਲੋਕਾਂ ਕੋਲ ਖਾਣ ਵਾਸਤੇ ਅਨਾਜ ਨਹੀਂ ਤੇ ਪੀਣ ਵਾਸਤੇ ਪਾਣੀ ਨਹੀਂ, ਤੇ ਉਹਨਾਂ ਦੀ ਦਰਦਨਾਕ ਵੇਦਨਾ ਨੂੰ ਸੁਣਨ ਵਾਲਾ ਵੀ ਕੋਈ ਨਹੀਂ। ਅਮਰੀਕਾ ਵਰਗੇ ਤਾਕਤਵਰ ਤੇ ਹੰਕਾਰੀ ਮੁਲਕ ਤਮਾਸ਼ਾ ਦੇਖ ਰਹੇ ਹਨ। ਗਾਜ਼ਾ ਦਾ ਮੰਜ਼ਰ ਇਹ ਹੈ ਕਿ ਖਾਣ ਪੀਣ ਵਾਲੇ ਸਮਾਨ ਦੀ ਸਮੱਗਰੀ ਨਹੀਂ ਮਿਲ ਰਹੀ, ਜਿਸ ਕਰਕੇ ਲੋਕ ਭੁੱਖਮਰੀ ਦਾ ਸ਼ਿਕਾਰ ਹੋ ਰਹੇ। ਛੋਟੇ ਬੱਚਿਆਂ ਦੇ ਪੀਣ ਲਈ ਦੁੱਧ ਹੀ ਨਹੀਂ, ਜੇ ਕਿਤੇ ਥੋੜ੍ਹਾ ਮਿਲਦਾ ਹੈ ਤਾਂ ਕੀਮਤ ਸੌ ਡਾਲਰ ਤੱਕ ਦੀ ਹੈ। ਖਾਦ ਸਮੱਗਰੀ ਨਾ ਹੋਣ ਕਰਕੇ ਬੱਚੇ ਤੇ ਬਜ਼ੁਰਗ ਭੁੱਖਮਰੀ ਕਾਰਨ ਮਰ ਰਹੇ ਹਨ। ਖੁਰਾਕੀ ਸਮੱਗਰੀ, ਪੀਣ ਵਾਲੇ ਪਾਣੀ ਤੇ ਹੋਰ ਸਮੱਗਰੀ ਤੇ ਲੱਗੀ ਰੋਕ ਜੇਕਰ ਨਾ ਹਟੀ ਤਾਂ ਆਉਣ ਵਾਲੇ ਦਿਨਾਂ ਵਿੱਚ ਭੁੱਖਮਰੀ ਕਾਰਨ ਮੌਤਾਂ ਦੀ ਗਿਣਤੀ ਹੋਰ ਜ਼ਿਆਦਾ ਵੱਧ ਸਕਦੀ ਹੈ। ਸਾਥੀਓ, ਗਾਜ਼ਾ ਦੀ ਦਰਦਨਾਕ ਤਸਵੀਰ ਇਹ ਹੈ ਕਿ ਪਿਛਲੇ ਸੱਤ ਹਫ਼ਤਿਆਂ ਦੇ ਵਿੱਚ ਭੁੱਖਮਰੀ ਦੇ ਕਾਰਨ ਇੱਕ ਹਜ਼ਾਰ ਲੋਕ ਮਾਰੇ ਜਾ ਚੁੱਕੇ ਹਨ। ਸਾਥੀਓ, ਭਾਰਤ ਪਾਕ ਦੀ ਲੜਾਈ ਵਿੱਚ ਜਿਹੜੀ ਚਾਰ ਪੰਜ ਦਿਨ ਹੀ ਚੱਲੀ ਸੀ, ਸਾਰੇ ਲੋਕਾਂ ਦੇ ਨੱਕ ਵਿੱਚ ਦਮ ਆ ਗਿਆ ਸੀ। ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਜਿੱਥੇ ਦੋ ਸਾਲ ਤੋਂ ਲਗਾਤਾਰ ਲੜਾਈ ਚੱਲ ਰਹੀ ਹੈ, ਉੱਥੋਂ ਦੇ ਲੋਕਾਂ ਦੀ ਕੀ ਦਸ਼ਾ ਹੋਵੇਗੀ।
ਸੰਯੁਕਤ ਰਾਸ਼ਟਰ ਵੱਲੋਂ ਗਾਜ਼ਾ ਦੇ ਲੋਕਾਂ ਦੀ ਮਦਦ ਲਈ ਹਵਾਈ ਮਾਧਿਅਮ ਰਾਹੀਂ ਰਾਹਤ ਸਮੱਗਰੀ ਤਾਂ ਭੇਜੀ ਜਾ ਰਹੀ ਹੈ, ਪਰ ਜਿਉਂ ਹੀ ਗਾਜ਼ਾ ਨਿਵਾਸੀ ਲੋਕ ਰਾਹਤ ਸਮੱਗਰੀ ਵੰਡਣ ਵਾਲੀ ਜਗ੍ਹਾ ਤੇ ਇਕੱਠੇ ਹੁੰਦੇ ਹਨ, ਇਜ਼ਰਾਈਲ ਫੌਜਾਂ ਵੱਲੋਂ ਉਹਨਾਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਜਾਂਦਾ ਹੈ। ਇਸ ਰਾਹਤ ਸਮੱਗਰੀ 'ਚ ਲੋਕਾਂ ਦੇ ਖਾਣ ਪੀਣ ਦਾ ਸਮਾਨ, ਪੀਣ ਵਾਲਾ ਪਾਣੀ, ਦਵਾਈਆਂ ਤੇ ਹੋਰ ਜ਼ਰੂਰੀ ਚੀਜ਼ਾਂ ਜਿਹੜੀਆਂ ਭੇਜੀਆਂ ਜਾਂਦੀਆਂ ਹਨ। ਪਿਛਲੇ ਸ਼ਨੀਵਾਰ ਨੂੰ ਹੀ ਦੋ ਸਥਾਨਾਂ ਤੇ ਖਾਣਾ ਲੈਣ ਜਾ ਰਹੇ ਲੋਕਾਂ ਤੇ ਕੀਤੀ ਗਈ ਫਾਇਰਿੰਗ 'ਚ ਬਤਾਲੀ ਲੋਕ ਮਾਰੇ ਗਏ, ਜਿਨ੍ਹਾਂ ਵਿੱਚ ਬੱਚੇ ਤੇ ਔਰਤਾਂ ਵੀ ਸ਼ਾਮਲ ਹਨ। ਜਿਵੇਂ ਕਹਿੰਦੇ ਨੇ ਕਿ ਸ਼ੇਰ ਨੂੰ ਸਵਾ ਸੇਰ ਮਿਲ ਹੀ ਜਾਂਦਾ ਹੈ। ਪਿਛਲੇ ਮਹੀਨੇ ਈਰਾਨ ਦੇ ਸੁਪਰੀਮ ਲੀਡਰ ਅਲੀ ਖਮੇਨੀ ਨੇ ਤਾਬੜਤੋੜ ਹਮਲਾ ਕਰਕੇ ਇਜ਼ਰਾਈਲ ਦੇ ਲੋਕਾਂ ਦੀਆਂ ਨੱਕ ਨਾਲ ਘੀਸੀਆਂ ਕਢਾ ਦਿੱਤੀਆਂ। ਇਜ਼ਰਾਈਲ, ਜਿਸ ਨੂੰ ਆਪਣੀ ਆਧੁਨਿਕ ਫੌਜੀ ਤਾਕਤ ਦਾ ਘਮੰਡ ਸੀ, ਖੁਮੇਨੀ ਦੀਆਂ ਈਰਾਨੀ ਮਿਜ਼ਾਈਲਾਂ ਨੇ ਸਭ ਮਿੱਟੀ ਵਿੱਚ ਮਿਲਾ ਦਿੱਤਾ। ਇਸ ਲੜਾਈ ਵਿੱਚ ਇਜ਼ਰਾਈਲ ਦਾ ਇੰਨਾ ਭਾਰੀ ਨੁਕਸਾਨ ਹੋਇਆ ਕਿ ਉੱਥੋਂ ਦੇ ਨਾਗਰਿਕ, ਫੌਜੀ, ਬੱਚੇ ਈਰਾਨ ਕੋਲੋਂ ਆਪਣੀ ਗਲਤੀ ਲਈ ਮਾਫੀਆਂ ਮੰਗਦੇ ਸਾਰੀ ਦੁਨੀਆ ਨੇ ਦੇਖਿਆ। ਪਰ ਇਸ ਨਮੋਸ਼ੀਜਨਕ ਹਾਰ ਤੋਂ ਬਾਅਦ ਵੀ ਇਜ਼ਰਾਈਲ ਬਾਜ਼ ਨਹੀਂ ਆਇਆ ਤੇ ਲਗਾਤਾਰ ਗਾਜ਼ਾ ਉੱਤੇ ਹਮਲੇ ਕਰ ਰਿਹਾ ਹੈ। ਇਸ ਸਮੇਂ ਭਾਰਤ ਵਰਗੇ ਮੁਲਕਾਂ ਨੂੰ ਗਾਜ਼ਾ ਦੇ ਨਾਗਰਿਕਾਂ ਦੇ ਬਚਾਓ ਲਈ ਅੱਗੇ ਆਉਣਾ ਚਾਹੀਦਾ ਹੈ। ਹੁਣ ਫਰਾਂਸ ਦੇਸ਼ ਗਾਜ਼ਾ ਨੂੰ ਸੁਤੰਤਰ ਦੇਸ਼ ਬਣਾਉਣ ਦੇ ਹੱਕ ਵਿੱਚ ਨਿੱਤਰਿਆ ਹੈ। ਸਾਥੀਓ, ਫਲਸਤੀਨ ਦਾ ਇੱਕ ਜੁਝਾਰੂ ਕਵੀ ਹੋਇਆ ਜਿਸ ਦਾ ਨਾਮ ਹੈ ਮੁਹੰਮਦ ਮੂਸਾ। ਉਸਨੇ ਆਪਣੀਆਂ ਕਵਿਤਾਵਾਂ ਦੇ ਵਿੱਚ ਗਾਜ਼ਾ ਦੀ ਜੋ ਤਰਾਸਦਿਕ ਤਸਵੀਰ ਹੈ, ਉਸ ਨੂੰ ਆਪਣੀ ਕਵਿਤਾ ਦੇ ਵਿੱਚ ਇੰਜ ਚਿਤਰਿਆ ਹੈ। ਖੰਡਰ ਬਣੇ ਸ਼ਹਿਰ ਦੀਆਂ ਇਮਾਰਤਾਂ ਵਿੱਚ, ਖੰਡਰ ਬਣੇ ਸ਼ਹਿਰ ਦੀਆਂ ਇਮਾਰਤਾਂ ਵਿੱਚ ਮੈਨੂੰ ਮਿਲਦੇ ਨੇ ਜਾਣੇ ਪਛਾਣੇ ਚਿਹਰੇ, ਪੁਰਾਣੀਆਂ ਤਸਵੀਰਾਂ, ਮਾਰੇ ਗਏ ਬੱਚਿਆਂ ਦੇ ਗਲੇ ਸੜੇ ਅੰਗ, ਬੇਪਛਾਣ ਲੋਕਾਂ ਦੇ ਡੁੱਲੇ ਖੂਨ ਦੇ ਧੱਬੇ ਅਤੇ ਲੋਕਾਂ ਦੇ ਫਟੇ ਪੁਰਾਣੇ ਬਸਤਰ ਮੇਰੀ ਆਪਣੀ ਟੁੱਟ ਭੱਜ ਆਪਣੇ ਖੰਡਰ ਮੈਨੂੰ ਲੱਭਣ ਤੇ ਵੀ ਨਹੀਂ ਲੱਭਦੇ। ਸਾਥੀਓ, ਮੇਰੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ? ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।